ਕੋਹਾੜਾ ਵਿਖੇ ਅਕਾਲੀ ਦਲ ਦੇ ਨਿਧੜਕ ਲੀਡਰ ਸ਼ਰਨਜੀਤ ਸਿੰਘ ਗਰਚਾ, ਉੱਘੇ ਸਮਾਜ ਸੇਵੀ, ਉਹਨਾਂ ਦੀ ਅੱਜ ਗੁਰਦੁਆਰਾ ਸਾਹਿਬ ਵਿਖੇ ਅੰਤਿਮ ਅਰਦਾਸ ਵਿੱਚ ਸੰਗਤਾਂ ਦੂਰ ਦੁਰਾਡੇ ਤੋਂ ਇਕੱਤਰਿਤ ਹੋਈਆਂ। ਇਸ ਮੌਕੇ ਪਹਿਲਾਂ ਸੰਗਤਾਂ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਤਮਸਤਕ ਕੀਤਾ। ਭੋਗ ਅਰਦਾਸ ਉਪਰੰਤ ਭੋਗ ਤੋਂ ਬਾਅਦ ਅਲੱਗ-ਅਲੱਗ ਬੁਲਾਰਿਆਂ ਨੇ ਉਹਨਾਂ ਦੀ ਜੀਵਨੀ ਉੱਤੇ ਪੰਛੀ ਝਾਤ ਪਾਈ, ਜਿਨ੍ਹਾਂ ਦੇ ਵਿੱਚ ਕਾਂਗਰਸ ਪਾਰਟੀ ਤੋਂ ਬਿਕਰਮ ਬਾਜਵਾ ਜੀ ਔਰ ਅਕਾਲੀ ਦਲ ਤੋਂ ਸ਼ਰਨਜੀਤ ਢਿੱਲੋਂ ਔਰ ਅਕਾਲੀ ਦਲ ਤੋਂ ਸੰਤਾ ਸਿੰਘ ਜੀ ਮਹਿਤਪੁਰੀ ਔਰ ਹੋਰ ਵੀ ਅਲੱਗ-ਅਲੱਗ ਬੁਲਾਰਿਆਂ ਨੇ ਇਸ ਮੌਕੇ ਉਹਨਾਂ ਦੀ ਜੀਵਨੀ ਉੱਤੇ ਇੱਕ ਪੰਛੀ ਝਾਤ ਪਾਈ। ਅਤੇ ਸੰਤਾ ਸਿੰਘ ਮਹਿਤਪੁਰੀ ਜੀ ਨੇ ਜਿੱਥੇ ਉਹਨਾਂ ਦੇ ਨਾਲ ਪਰਿਵਾਰਕ ਸਾਂਝ ਦਾ ਦੱਸਿਆ, ਉੱਥੇ ਉਹਨਾਂ ਦੇ ਵਧੀਆ ਸੁਭਾਅ ਬਾਰੇ ਵੀ ਜਾਣਕਾਰੀ ਪ੍ਰੈਸ ਨੂੰ ਦਿੱਤੀ। ਔਰ ਬਿਕਰਮ ਬਾਜਵਾ ਜੀ ਨੇ ਕਿਹਾ ਵੀ ਬਹੁਤ ਵਧੀਆ ਹਸਮੁਖ ਸੁਭਾਅ ਦੇ ਮਾਲਕ ਸਨ ਸ਼ਰਨਜੀਤ ਗਰਚਾ, ਉੱਘੇ ਸਮਾਜ ਸੇਵੀ ਸਨ ਔਰ ਉਹਨਾਂ ਦਾ ਚਲੇ ਜਾਣਾ ਸਾਡੇ ਸਮਾਜ ਨੂੰ ਬਹੁਤ ਵੱਡਾ ਘਾਟਾ ਹੈ। ਇਸ ਮੌਕੇ ਗੁਰਦੁਆਰਾ ਕੋਹਾੜਾ ਦੇ ਪ੍ਰਧਾਨ ਤੇਜ ਸਿੰਘ ਗਰਚਾ ਵੱਲੋਂ ਵੀ ਆਨੰਦਪੁਰੀ ਨਾਲ ਜਾਣਕਾਰੀ ਸਾਂਝੀ ਕਰਦੇ ਕਿਹਾ ਕਿ ਉਹ ਸਾਡਾ ਯਾਰਾਂ ਦਾ ਯਾਰ ਸੀ, ਉਹਦਾ ਤੁਰ ਜਾਣਾ ਜਿੱਥੇ ਸਾਡੇ ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਪੁੱਤਰ ਹੈਰੀ ਨੂੰ, ਉਹਨਾਂ ਦੇ ਭੂਆ ਭਤੀਜੇ ਸਾਰੇ ਰਿਸ਼ਤੇਦਾਰਾਂ ਨੂੰ ਘਾਟਾ ਪਿਆ, ਉੱਥੇ ਪੂਰੇ ਨਗਰ ਨੂੰ ਘਾਟਾ ਪਿਆ। ਉੱਥੇ ਸਾਡੇ ਯਾਰਾਂ ਦੀ ਮਹਿਫਲ ਦਾ ਇੱਕ ਬਹੁਤ ਵੱਡਾ ਹੀਰਾ ਜਿਹੜਾ ਤੁਰ ਜਾਣਾ, ਉੱਥੇ ਸਾਡੇ ਸਮਾਜ ਨੂੰ, ਇਲਾਕੇ ਨੂੰ ਬਹੁਤ ਵੱਡਾ ਉਸਦਾ ਘਾਟਾ ਪਿਆ ਹੈ, ਜੋ ਕਦੇ ਨਾ ਪੂਰਾ ਹੋਣ ਵਾਲਾ। ਛੋਟੀ ਉਮਰ ਦੇ ਵਿੱਚ ਚਲੇ ਜਾਣਾ ਗਰਚੇ ਦਾ ਬਹੁਤ ਹੀ ਦੁਖਦਾਈ ਹੈ।
ਅੰਤਿਮ ਅਰਦਾਸ ਤੇ ਸ਼ਾਮਲ ਹੋਏ। ਸੋ ਸਾਰੇ।
ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਜਲ ਕੀ ਭੀਤ ਪਵਨ ਕਾ ਖੰਭਾ, ਰਕਤ ਬੂੰਦ ਕਾ ਗਾਇਆ। ਠਾੜ ਪਿੰਜਰ ਪੰਖੀ ਬਸੈ ਵਿਚਾਰਾ। ਪ੍ਰਾਨੀ ਕਿਆ ਮੇਰਾ ਕਿਆ ਵਾਰੀਐ, ਜਿਸ ਕੀ ਜੀਅ ਪ੍ਰਾਨ ਹੈ। ਕਿਉ ਸਾਹਿਬ ਮਨੋ ਵਿਸਾਰੀਐ।
ਸੋ ਕਉ ਟਲ ਗੁਰ ਸੇਵੀਐ।
ਅੱਜ ਸਰਦਾਰ ਸ਼ਰਨਜੀਤ ਸਿੰਘ ਜੀ ਗਰਚਾ, ਜੋ ਸਾਡੇ ਬਹੁਤ ਹੀ ਪਰਮ ਔਰ ਕਹਿ ਲਈਏ ਪਿਆਰੇ ਅਜੀਜ਼ ਸਨ, ਬਹੁਤ ਅਚਾਨਕ ਉਹਨਾਂ ਦਾ ਸੰਖੇਪ ਦੀ ਬਿਮਾਰੀ ਵਿੱਚੋਂ ਅਕਾਲ ਚਲਾਣਾ ਕਰ ਗਏ। ਅੱਜ ਉਹਨਾਂ ਦਾ ਅੰਤਿਮ ਜੋ ਅਰਦਾਸ ਸੀ, ਬਹੁਤ ਵੱਡੀ ਤਾਦਾਦ ਵਿੱਚ ਸਾਰੇ ਜ਼ਿਲ੍ਹੇ ਵਿੱਚ, ਜ਼ਿਲ੍ਹੇ ਤੋਂ ਬਾਹਰ ਵੀ ਉਹਨਾਂ ਦੇ ਸੱਜਣ ਮਿੱਤਰ ਪ੍ਰੇਮੀ ਸਾਰੇ ਪਹੁੰਚੇ ਨੇ। ਇੱਕ ਬਹੁਤ ਹਸਮੁਖ ਸ਼ਖਸੀਅਤ, ਮਿਲਾਪੜਾ ਸੁਭਾਅ, ਹਰ ਇੱਕ ਨਾਲ ਪਿਆਰ ਸਤਿਕਾਰ ਇੱਕ ਨੂੰ ਦੇਣ ਵਾਲੇ ਔਰ ਇਹ ਬਹੁਤ ਵੱਡਾ ਪਿਆਰ ਦਾ ਖਜ਼ਾਨਾ ਕਹਿ ਲਈਏ ਉਹ ਆਪਣਾ ਲੈ ਕੇ ਗਏ ਨੇ ਸੰਸਾਰ ਤੋਂ। ਭਰ ਜਵਾਨੀ ਵਿੱਚ ਚਲੇ ਗਏ, ਚੁਰੰਜਾ ਵਰ੍ਹਿਆਂ ਦੀ ਉਮਰ ਹੈ। ਇੱਕ ਬੇਟਾ ਉਹਨਾਂ ਦਾ, ਪਰਮਾਤਮਾ ਪਰਿਵਾਰ ਨੂੰ, ਉਹਨਾਂ ਦੀ ਧੀ ਨੂੰ, ਉਹਨਾਂ ਦੇ ਧਰਮ ਪਤਨੀ, ਉਹਨਾਂ ਮਾਤਾ ਨੂੰ ਚੜ੍ਹਦੀ ਕਲਾ ਰੱਖੇ ਔਰ ਪਰਮਾਤਮਾ ਉਹਨਾਂ ਨੂੰ ਹਮੇਸ਼ਾ ਆਪਣੇ ਪਿਤਾ ਦੇ ਪਾਏ ਪੂਰਨਿਆਂ ਤੇ ਚੱਲਣ ਦਾ ਜਿਹੜਾ ਉਹ ਉਦਮ ਬਖਸ਼ੇ।
ਸ਼ਰਨਜੀਤ ਗਰਚਾ ਜੀ ਦੀ ਅੱਜ ਅੰਤਮ ਅਰਦਾਸ ਹੋਈ ਹੈ, ਭੋਗ ਪਿਆ। ਮੈਂ ਸਮਝਦਾ ਬਹੁਤ ਚੰਗੇ ਇਨਸਾਨ ਸੀ, ਜਿਨ੍ਹਾਂ ਦੇ ਜਾਣ ਨਾਲ ਪੂਰੇ ਇਲਾਕੇ ਦੇ ਵਿੱਚ ਲੋਕਾਂ ਨੇ ਦੁੱਖ ਮਨਾਇਆ, ਕਿਉਂਕਿ ਦੋਸਤਾਂ ਦੇ ਦੋਸਤ ਸੀ, ਸਦਾ ਖਿੜੇ ਮੱਥੇ ਸਾਰਿਆਂ ਨੂੰ ਮਿਲਦੇ ਸੀ। ਸੋ ਬੜਾ ਵੱਡਾ ਇਲਾਕੇ 'ਚ ਤੇ ਪਰਿਵਾਰ ਨੂੰ ਤਾਂ ਘਾਟਾ ਪਿਆ, ਪਰ ਸਾਰੇ ਇਲਾਕੇ ਨੂੰ ਮੈਂ ਸਮਝਦਾ ਬਹੁਤ ਵੱਡਾ ਘਾਟਾ ਪਿਆ। ਸੋ ਉਹਨਾਂ ਦੇ ਜਾਣ ਨਾਲ ਮੈਂ ਉਹ ਆਪਣੇ ਸੱਜਣੇ ਸੱਜਣ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ।
ਬਹੁਤ ਹੀ ਦੁਖਦਾਇਕ ਦੀ ਗੱਲ ਆ, ਜਿਵੇਂ ਕਿ ਸਾਡੇ ਹਲਕੇ ਦੇ ਬਹੁਤ ਜ਼ਿਆਦਾ ਉੱਘੇ ਸਮਾਜ ਸੇਵੀ ਨੇਤਾ, ਧਾਰਮਿਕ ਸ਼ਖਸੀਅਤ ਕਹਿ ਸਕਦੇ ਆ, ਸਰਦਾਰ ਸ਼ਰਨਜੀਤ ਸਿੰਘ ਗਰਚਾ ਜੀ ਦੇ ਜਾਣ ਦੇ ਨਾਲ ਪੂਰੇ ਹਲਕੇ ਦੇ ਵਿੱਚ ਬੜੀ ਸੋਗ ਦੀ ਜਿਹੜੀ ਲਹਿਰ ਆ। ਮੈਂ ਸਮਝਦਾ ਵੀ ਅੱਜ ਉਹਨਾਂ ਨੂੰ ਅੰਤਿਮ ਅਰਦਾਸ ਦੇ ਵਿੱਚ ਬੜੀ ਦੂਰੋਂ ਦੂਰੋਂ ਉਹਨਾਂ ਦੀ ਕਮਾਈ ਦੇ ਮੁਤਾਬਕ ਸੰਗਤ ਆਈ ਆ, ਜਿਨ੍ਹਾਂ ਨੇ ਅਥਾਹ ਪਿਆਰ ਉਹਨਾਂ ਨੂੰ ਦਿੱਤਾ ਵਾ। ਸੋ ਇਹ ਬਹੁਤ ਵੱਡਾ ਘਾਟਾ ਵਾ ਉਹਨਾਂ ਦੇ ਜਾਣ ਦੇ ਨਾਲ। ਮੈਂ ਸਮਝਦਾ ਜਿੱਥੇ ਪਰਿਵਾਰ ਨੂੰ ਤਾਂ ਘਾਟਾ ਪਿਆ ਹੀ ਪਿਆ, ਸਾਡੇ ਸਮਾਜ ਨੂੰ ਬਹੁਤ ਵੱਡਾ ਘਾਟਾ ਪਿਆ ਵਾ, ਜੋ ਕਦੇ ਵੀ ਪੂਰਾ ਨਹੀਂ ਹੋ ਸਕਦਾ। ਤੇ ਵਾਹਿਗੁਰੂ ਅੱਗੇ ਅਰਦਾਸ ਕਰਦਾ ਵੀ ਹੇ ਸੱਚੇ ਪਾਤਸ਼ਾਹ, ਸਰਦਾਰ ਸ਼ਰਨਜੀਤ ਸਿੰਘ ਗਰਚਾ ਜੀ ਨੂੰ ਉਹਨਾਂ ਦੇ ਜਿਹੜੇ ਰਾਹ ਸੀ ਬਣਾਏ ਹੋਏ, ਉਹਨਾਂ ਤੇ ਹੈਰੀ ਨੂੰ, ਜਿਹੜਾ ਉਹਨਾਂ ਦਾ ਬੇਟਾ, ਉਹਨੂੰ ਚੱਲਣ ਦਾ ਬਲ ਬਖਸ਼ਿਓ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।